ਸਭ ਤੋਂ ਪਹਿਲੇ ਤਾਂ ਸਾਰਿਆਂ ਨੂੰ ਜੈ ਸ਼੍ਰੀ ਰਾਮ। ਮੇਰਾ ਨਾਮ ਮੌਲਿਕ ਹੈ ਤੇ ਮੈਂ ਬਾਲਾ ਜੀ ਦਾ ਇੱਕ ਬਹੁਤ ਵਧੀਆ ਭਗਤ ਹਾਂ ਤੇ ਉਹਨਾਂ ਦੀ ਤਰ੍ਹਾਂ ਮੈਂ ਰਾਮ ਜੀ ਦਾ ਵੀ ਇੱਕ ਬਹੁਤ ਵਧੀਆ ਸੇਵਕ ਬਣਨਾ ਚਾਹੁੰਦਾ ਹਾਂ। ਤੇ ਜੋ ਤੁਸੀਂ ਪੁੱਛਿਆ ਸਰਦੀ ਦੀ, ਤੁਹਾਨੂੰ ਸਰਦੀ ਨਹੀਂ ਲੱਗਦੀ? ਸਾਨੂੰ ਸਰਦੀ ਬਿਲਕੁਲ ਨਹੀਂ ਲੱਗਦੀ। ਆਹ ਸਾਡੇ ਰਾਮ ਜੀ ਦਾ ਇੱਕ ਮੂਰਤੀ ਦੀ ਪ੍ਰਾਣ ਪ੍ਰਤਿਸ਼ਠਾ 500 ਸਾਲਾਂ ਬਾਅਦ ਹੋਣ ਜਾ ਰਹੀ ਹੈ। ਸਭ ਤੋਂ ਵੱਡੀ ਦੀਵਾਲੀ ਮਨਾਈ ਜਾ ਰਹੀ ਹੈ 500 ਸਾਲਾਂ ਬਾਅਦ। ਤੇ ਆਪਾਂ ਇਸ ਉਤਸਵ ਨੂੰ ਬਹੁਤ ਵਧੀਆ ਤਰ੍ਹਾਂ ਮਨਾਉਣਾ। ਆਪਾਂ ਸਾਰਿਆਂ ਦੇ ਘਰ ਜਾ ਕੇ ਜੋ ਅਯੋਧਿਆ ਤੋਂ ਆਏ ਆਦਰਨੀਯ ਪੂਜਨੀਯ ਅਕਸ਼ਿਤ ਨੇ, ਉਹਨਾਂ ਨੂੰ ਘਰ ਘਰ ਜਾ ਕੇ ਵੰਡਦੇ ਹਾਂ ਤੇ ਸੰਦੇਸ਼ਾ ਦਿੰਦੇ ਹਾਂ ਕਿ ਤੁਸੀਂ ਆਪਣੇ ਘਰ ਵਿੱਚ ਦੀਪਕ ਜਲਾਓ, ਦੀਪਮਾਲਾ ਕਰੋ ਤੇ ਆਤਿਸ਼ਬਾਜ਼ੀ ਕਰੋ। ਤੇ ਜਿੱਦਾਂ ਦੀਵਾਲੀ ਮਨਾਉਂਦੇ ਹੋ ਤੇ ਉਸ ਤੋਂ ਵੀ ਜ਼ਿਆਦਾ ਭਵਯ ਤਰੀਕੇ ਨਾਲ ਤੁਸੀਂ ਇਹ ਉਤਸਵ ਮਨਾਓ। ਸਰ, ਸਾਡੇ ਲਈ ਇਹ ਇੱਕ ਉਹ ਮੰਦਿਰ ਦਾ ਉਦਘਾਟਨ ਨਹੀਂ ਹੈ, ਸਾਡੇ ਵਾਸਤੇ ਤਾਂ ਉਤਸਵ ਹੈ। ਰਾਮ ਮੰਦਿਰ ਨੂੰ ਜਿਹੜਾ ਬਣਾਉਣ ਦਾ ਕਾਰਜ ਹੈ ਨਾ, ਉਹ ਸਾਰੇ ਸਨਾਤਨੀਆਂ ਅਤੇ ਦੇਸ਼ਾਂ ਨੂੰ ਜੋੜਨ ਦਾ ਕਾਰਜ ਹੈ। ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ।
ਜੈ ਸ਼੍ਰੀ ਰਾਮ ਜੀ, ਸਾਰਿਆਂ ਨੂੰ ਜੈ ਸ਼੍ਰੀ ਰਾਮ। ਅੱਜ ਅਸੀਂ ਘਰ ਘਰ ਜਾ ਕੇ ਸ਼੍ਰੀ ਅਯੋਧਿਆਪੁਰੀ 'ਚ ਜਿਹੜਾ ਭਵਯ ਮੰਦਿਰ ਦਾ ਨਿਰਮਾਣ ਹੋ ਰਿਹਾ ਆ, ਨਿਰਮਾਣ ਹੋਇਆ ਹੈ, ਉਹਦਾ ਉਦਘਾਟਨ 22 ਜਨਵਰੀ ਨੂੰ ਹੋਣਾ ਆ। ਤੇ ਉਹਦੇ ਵਾਸਤੇ ਜਿਹੜੇ ਅਯੋਧਿਆਪੁਰੀ ਤੋਂ ਅਕਸ਼ਤ ਆਏ ਨੇ, ਉਹ ਅਸੀਂ ਘਰ ਘਰ, ਹਰ ਘਰ ਦੇ ਵਿੱਚ ਜਾ ਕੇ ਇਹਨਾਂ ਨੂੰ ਦਿੰਦੇ ਪਏ ਹਾਂ ਕਿ ਆਪਣੇ ਮੰਦਰਾਂ ਵਿੱਚ ਰੱਖਣ। ਔਰ 22 ਤਰੀਕ ਨੂੰ ਜਦੋਂ ਜਿਸ ਦਿਨ ਇਹਦਾ ਉਦਘਾਟਨ ਹੈ, ਆਪਣੇ ਘਰ ਵਿੱਚ ਪੰਜ ਦੀਵੇ ਜਗਾਉਣੇ ਆ ਔਰ ਆਪਣੇ ਘਰ ਲਾਈਟਿੰਗ ਕਰਨੀ ਆ। ਇਹ 500 ਸਾਲ ਬਾਅਦ ਆਈ ਦੀਵਾਲੀ ਹੈ। ਹਰ ਸਾਲ ਜਿੱਦਾਂ ਦੀਵਾਲੀ ਮਨਾਈ ਜਾਂਦੀ ਹੈ, ਉਹ ਤੋਂ ਵੀ ਵੱਧ ਧੂਮਧਾਮ ਨਾਲ ਇਹ ਦੀਵਾਲੀ ਨੂੰ ਮਨਾਇਆ ਜਾ ਰਿਹਾ ਹੈ। ਔਰ ਸਭ ਅੱਗੇ ਬੇਨਤੀ ਹੈ ਕਿ ਹਰ ਕੋਈ ਆਪਣੇ ਘਰ ਦੀਪਮਾਲਾ ਕਰੇ ਔਰ 22 ਤਰੀਕ ਨੂੰ ਬੱਸ ਸਟੈਂਡ ਵਿੱਚ ਜਿਹੜਾ ਇਸ ਉਪਲਕਸ਼ ਵਿੱਚ ਜਿਹੜਾ ਇੱਕ ਪ੍ਰੋਗਰਾਮ ਕੀਤਾ ਜਾ ਰਿਹਾ ਹੈ, ਵੱਧ ਚੜ੍ਹ ਕੇ ਉਹਦੇ ਵਿੱਚ ਹਿੱਸਾ ਲਿੱਤਾ ਜਾਏ। ਜੈ ਸ਼੍ਰੀ ਰਾਮ।
ਬੋਲ ਸਿਆਪਤੀ
ਪਤੀ ਰਾਮਚੰਦਰ ਮਹਾਰਾਜ ਕੀ ਜੈ।
ਪਹਿਲੇ ਤਾਂ ਸਾਰਿਆਂ ਨੂੰ ਜੈ ਸ਼੍ਰੀ ਰਾਮ। ਮੇਰਾ ਨਾਮ ਮੌਲਿਕ ਹੈ ਤੇ ਮੈਂ ਬਾਲਾ ਜੀ ਦਾ ਇੱਕ ਬਹੁਤ ਵਧੀਆ ਭਗਤ ਹਾਂ ਤੇ ਉਹਨਾਂ ਦੀ ਤਰ੍ਹਾਂ ਮੈਂ ਰਾਮ ਜੀ ਦਾ ਵੀ ਇੱਕ ਬਹੁਤ ਵਧੀਆ ਸੇਵਕ ਬਣਨਾ ਚਾਹੁੰਦਾ ਹਾਂ। ਤੇ ਜੋ ਤੁਸੀਂ ਪੁੱਛਿਆ ਸਰਦੀ ਦੀ, ਤੁਹਾਨੂੰ ਸਰਦੀ ਨਹੀਂ ਲੱਗਦੀ? ਸਾਨੂੰ ਸਰਦੀ ਬਿਲਕੁਲ ਨਹੀਂ ਲੱਗਦੀ। ਆਹ ਸਾਡੇ ਰਾਮ ਜੀ ਦਾ ਇੱਕ ਮੂਰਤੀ ਦੀ ਪ੍ਰਾਣ ਪ੍ਰਤਿਸ਼ਠਾ 500 ਸਾਲਾਂ ਬਾਅਦ ਹੋਣ ਜਾ ਰਹੀ ਹੈ। ਸਭ ਤੋਂ ਵੱਡੀ ਦੀਵਾਲੀ ਮਨਾਈ ਜਾ ਰਹੀ ਹੈ 500 ਸਾਲਾਂ ਬਾਅਦ। ਤੇ ਆਪਾਂ ਇਸ ਉਤਸਵ ਨੂੰ ਬਹੁਤ ਵਧੀਆ ਤਰ੍ਹਾਂ ਮਨਾਉਣਾ। ਆਪਾਂ ਸਾਰਿਆਂ ਦੇ ਘਰ ਜਾ ਕੇ ਜੋ ਅਯੋਧਿਆ ਤੋਂ ਆਏ ਆਦਰਨੀਯ ਪੂਜਨੀਯ ਅਕਸ਼ਿਤ ਨੇ, ਉਹਨਾਂ ਨੂੰ ਘਰ ਘਰ ਜਾ ਕੇ ਵੰਡਦੇ ਹਾਂ ਤੇ ਸੰਦੇਸ਼ਾ ਦਿੰਦੇ ਹਾਂ ਕਿ ਤੁਸੀਂ ਆਪਣੇ ਘਰ ਵਿੱਚ ਦੀਪਕ ਜਲਾਓ, ਦੀਪਮਾਲਾ ਕਰੋ ਤੇ ਆਤਿਸ਼ਬਾਜ਼ੀ ਕਰੋ। ਤੇ ਜਿੱਦਾਂ ਦੀਵਾਲੀ ਮਨਾਉਂਦੇ ਹੋ ਤੇ ਉਸ ਤੋਂ ਵੀ ਜ਼ਿਆਦਾ ਭਵਯ ਤਰੀਕੇ ਨਾਲ ਤੁਸੀਂ ਇਹ ਉਤਸਵ ਮਨਾਓ। ਸਰ, ਸਾਡੇ ਲਈ ਇਹ ਇੱਕ ਉਹ ਮੰਦਿਰ ਦਾ ਉਦਘਾਟਨ ਨਹੀਂ ਹੈ, ਸਾਡੇ ਵਾਸਤੇ ਤਾਂ ਉਤਸਵ ਹੈ। ਰਾਮ ਮੰਦਿਰ ਨੂੰ ਜਿਹੜਾ ਬਣਾਉਣ ਦਾ ਕਾਰਜ ਹੈ ਨਾ, ਉਹ ਸਾਰੇ ਸਨਾਤਨੀਆਂ ਅਤੇ ਦੇਸ਼ਾਂ ਨੂੰ ਜੋੜਨ ਦਾ ਕਾਰਜ ਹੈ। ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ।
ਜੈ ਸ਼੍ਰੀ ਰਾਮ ਜੀ, ਸਾਰਿਆਂ ਨੂੰ ਜੈ ਸ਼੍ਰੀ ਰਾਮ। ਅੱਜ ਅਸੀਂ ਘਰ ਘਰ ਜਾ ਕੇ ਸ਼੍ਰੀ ਅਯੋਧਿਆਪੁਰੀ 'ਚ ਜਿਹੜਾ ਭਵਯ ਮੰਦਿਰ ਦਾ ਨਿਰਮਾਣ ਹੋ ਰਿਹਾ ਆ, ਨਿਰਮਾਣ ਹੋਇਆ ਆ, ਉਹਦਾ ਉਦਘਾਟਨ 22 ਜਨਵਰੀ ਨੂੰ ਹੋਣਾ ਆ। ਤੇ ਉਹਦੇ ਵਾਸਤੇ ਜਿਹੜੇ ਅਯੋਧਿਆਪੁਰੀ ਤੋਂ ਅਕਸ਼ਤ ਆਏ ਨੇ, ਉਹ ਅਸੀਂ ਘਰ ਘਰ, ਹਰ ਘਰ ਦੇ ਵਿੱਚ ਜਾ ਕੇ ਇਹਨਾਂ ਨੂੰ ਦਿੰਦੇ ਪਏ ਹਾਂ ਕਿ ਆਪਣੇ ਮੰਦਰਾਂ ਵਿੱਚ ਰੱਖਣ। ਔਰ 22 ਤਰੀਕ ਨੂੰ ਜਦੋਂ ਜਿਸ ਦਿਨ ਇਹਦਾ ਉਦਘਾਟਨ ਹੈ, ਆਪਣੇ ਘਰ ਵਿੱਚ ਪੰਜ ਦੀਵੇ ਜਗਾਉਣੇ ਆ ਔਰ ਆਪਣੇ ਘਰ ਲਾਈਟਿੰਗ ਕਰਨੀ ਆ। ਇਹ 500 ਸਾਲ ਬਾਅਦ ਆਈ ਦੀਵਾਲੀ ਹੈ। ਹਰ ਸਾਲ ਜਿੱਦਾਂ ਦੀਵਾਲੀ ਮਨਾਈ ਜਾਂਦੀ ਹੈ, ਉਹ ਤੋਂ ਵੀ ਵੱਧ ਧੂਮਧਾਮ ਨਾਲ ਇਹ ਦੀਵਾਲੀ ਨੂੰ ਮਨਾਇਆ ਜਾ ਰਿਹਾ ਹੈ। ਔਰ ਸਭ ਅੱਗੇ ਬੇਨਤੀ ਹੈ ਕਿ ਹਰ ਕੋਈ ਆਪਣੇ ਘਰ ਦੀਪਮਾਲਾ ਕਰੇ ਔਰ 22 ਤਰੀਕ ਨੂੰ ਬੱਸ ਸਟੈਂਡ ਵਿੱਚ ਜਿਹੜਾ ਇਸ ਉਪਲਕਸ਼ ਵਿੱਚ ਜਿਹੜਾ ਇੱਕ ਪ੍ਰੋਗਰਾਮ ਕੀਤਾ ਜਾ ਰਿਹਾ ਹੈ, ਵੱਧ ਚੜ੍ਹ ਕੇ ਉਹਦੇ ਵਿੱਚ ਹਿੱਸਾ ਲਿੱਤਾ ਜਾਏ। ਜੈ ਸ਼੍ਰੀ ਰਾਮ।
ਬੋਲ ਸਿਆਪਤੀ
ਪਤੀ ਰਾਮਚੰਦਰ ਮਹਾਰਾਜ ਕੀ।